ਅੱਜ ਮੈਂ ਤੁਹਾਨੂੰ ਕਣਕ ਦੀਆਂ ਤਿੰਨ ਅਜਿਹੀਆਂ ਵੈਰਾਈਟੀਆਂ ਬਾਰੇ ਦੱਸਣ ਜਾ ਰਿਹਾ ਜਿਨ੍ਹਾਂ ਦੀ ਬਿਜਾਈ ਆਪਾਂ ਪੂਰਾ ਨਵੰਬਰ ਮਹੀਨਾ ਕਰ ਸਕਦੇ ਹਾਂ। ਇਹ ਪਿਛੇਤੀਆਂ ਵੈਰਾਈਟੀਆਂ ਅਤੇ ਝਾੜ ਦੀ ਗੱਲ ਕਰੀਏ ਤਾਂ ਜਿਹੜੀ ਹੁਣ ਨਵੀਂ ਵੈਰਾਈਟੀ ਆਈ ਹੈ ਨਾ ਪੀ ਬੀ ਡਬਲਯੂ ਅੱਠ ਸੌ ਬਹੱਤਰ, ਬੜੇ ਮਗਰ ਪਏ ਆ ਆਪਣੇ ਕਿਸਾਨ ਭਰਾ, ਹਨਾ। ਇਸ ਵੈਰਾਈਟੀ ਦਾ ਸਿੱਧਾ ਸਿੱਧਾ ਮੁਕਾਬਲਾ ਇਹਨਾਂ ਤਿੰਨ ਵੈਰਾਈਟੀਆਂ ਨਾਲ ਹੀ ਆ। ਇਹ ਵੀ ਹੋ ਸਕਦਾ ਇਹਨਾਂ ਤਿੰਨ ਵੈਰਾਈਟੀਆਂ ਸਾਹਮਣੇ ਪੀ ਬੀ ਡਬਲਯੂ ਅੱਠ ਸੌ ਬਹੱਤਰ ਵੈਰਾਈਟੀ ਵੀ ਫੇਲ ਹੋ ਜਾਏ। ਇਹ ਮੈਂ ਨਹੀਂ ਕਹਿੰਦਾ ਦੋਸਤੋ, ਆਪਣੇ ਕਿਸਾਨ ਭਰਾਵਾਂ ਦਾ ਕਹਿਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਚ ਡੀ ਅਠਾਈ ਇਕਵੰਜਾ ਬਾਰੇ। ਹਾਂ ਦੋਸਤੋ, ਐਚ ਡੀ ਅਠਾਈ ਇਕਵੰਜਾ ਇੱਕ ਅਜਿਹੀ ਵੈਰਾਈਟੀ ਆ, ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਜਿੰਨੀਆਂ ਵੀ ਹੁਣ ਤੱਕ ਕਿਸਮਾਂ ਰਿਲੀਜ਼ ਹੋਈਆਂ ਨਾ, ਜਿਵੇਂ ਕਿ ਅੱਠ ਸੌ ਛੱਬੀ ਆ, ਡੀ ਬੀ ਡਬਲਯੂ ਤਿੰਨ ਸੌ ਸਤਾਈ ਆ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਆ, ਬਹੱਤਰ ਆ, ਜਾਂ ਚਾਹੇ ਆ ਜਿਹੜੀ ਹੁਣ ਇਸ ਸਾਲ ਨਵੀਂ ਵੈਰਾਈਟੀ ਆਈ ਹੈ ਪੀ ਬੀ ਡਬਲਯੂ ਅੱਠ ਸੌ ਬਹੱਤਰ ਦੀ ਗੱਲ ਕਰੀਏ, ਤਾਂ ਸਾਰਿਆਂ ਦੀ ਮੰਜੀ ਠੋਕ ਰੱਖੀ ਹੈ, ਕਿਉਂਕਿ ਝਾੜ ਹੀ ਇਹਦਾ ਇੰਨਾ ਜ਼ਿਆਦਾ ਆ। ਨਾਲੀ ਵਾਲੇ ਏਰੀਏ ਦੇ ਵਿੱਚ ਲਗਾਤਾਰ ਹੁਣ ਤੱਕ ਐਚ ਡੀ ਅਠਾਈ ਇਕਵੰਜਾ ਹੀ ਕਿਸਾਨ ਭਰਾ ਲਗਾ ਰਹੇ ਆ ਤੇ ਉਹਨਾਂ ਦਾ ਕਹਿਣਾ ਕੋਈ ਵੀ ਨਵੀਂ ਵੈਰਾਈਟੀ ਆ ਸਾਡੀ ਐਚ ਡੀ ਅਠਾਈ ਇਕਵੰਜਾ ਜਿੰਨਾ ਝਾੜ ਦੇ ਦੇ ਅਸੀਂ ਮੰਨ ਜਾਵਾਂਗੇ। ਪਚੱਤਰ ਮਣ ਯਾਨੀ ਕਿ ਤੀਹ ਕੁਇੰਟਲ ਪ੍ਰਤੀ ਏਕੜ ਤੱਕ ਵੀ ਇਸ ਵੈਰਾਈਟੀ ਨੇ ਝਾੜ ਦਿੱਤਾ ਹੋਇਆ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਹਰ ਸਾਲ ਕੋਈ ਨਾ ਕੋਈ ਕਿਸਾਨ ਭਰਾ ਕਹਿੰਦਾ ਕਿ ਮੇਰੇ ਇਹ ਵੈਰਾਈਟੀ ਨੇ ਪਚੱਤਰ ਮਣ ਯਾਨੀ ਕਿ ਤੀਹ ਕੁਇੰਟਲ ਝਾੜ ਦਿੱਤਾ। ਹਾਂ ਦੋਸਤੋ, ਵੈਰਾਈਟੀ ਦੀ ਗੱਲ ਕਰੀਏ ਤਾਂ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਖੜਦਾ ਤਾਂ ਐਚ ਡੀ ਅਠਾਈ ਇਕਵੰਜਾ ਤੁਸੀਂ ਵੈਰਾਈਟੀ ਨਹੀਂ ਲਗਾਉਣੀ। ਜੇਕਰ ਤੁਹਾਡੇ ਖੇਤਾਂ ਵਿੱਚ ਨਦੀਨ ਬਹੁਤ ਜ਼ਿਆਦਾ ਹੁੰਦੇ, ਤੁਹਾਨੂੰ ਸੰਕੋਰ ਪਾਉਣੀ ਪੈ ਜਾਂਦੀ ਆ, ਤਾਂ ਉੱਥੇ ਵੀ ਐਚ ਡੀ ਅਠਾਈ ਇਕਵੰਜਾ ਤੁਸੀਂ ਨਹੀਂ ਲਗਾਉਣੀ। ਐਚ ਡੀ ਅਠਾਈ ਇਕਵੰਜਾ ਤੋਂ ਜੇਕਰ ਤੁਸੀਂ ਚੰਗਾ ਝਾੜ ਲੈਣਾ ਤਾਂ ਤੁਹਾਡਾ ਖੇਤ ਪਾਣੀ ਜੀਰਦਾ ਹੋਵੇ ਅਤੇ ਨਦੀਨ ਬਹੁਤ ਜ਼ਿਆਦਾ ਘੱਟ ਹੁੰਦੇ ਹੋਣ ਜਾਂ ਜਿਹੜੀਆਂ ਆਪਣੀਆਂ ਨਾਰਮਲ ਸਪਰੇਆਂ ਇਹਨਾਂ ਨਾਲ ਮਰ ਜਾਂਦੇ ਹੋਣ, ਤਾਂ ਉੱਥੇ ਇਸ ਵੈਰਾਈਟੀ ਦਾ ਝਾੜ ਰਿਕਾਰਡ ਤੋੜ ਆਉਂਦਾ, ਆਪਣੇ ਝੋਨੇ ਵਾਂਗ ਹੀ ਆਉਂਦਾ ਗਾ। ਤਾਂ ਦੋਸਤੋ, ਇਸ ਵੈਰਾਈਟੀ ਦੀ ਖਾਸੀਅਤ ਆ ਕਿ ਇਸ ਵੈਰਾਈਟੀ ਦਾ ਕੱਦ ਦਾ ਬਹੁਤ ਜ਼ਿਆਦਾ ਛੋਟਾ ਰਹਿੰਦਾ। ਸਿੱਧੇ ਸਿੱਧੇ ਸ਼ਬਦਾਂ ਦੇਸੀ ਭਾਸ਼ਾ ਦਾ ਸਤਾ ਆਪਣੇ ਗੋਡੇ ਥੋੜ੍ਹਾ ਜਿਹਾ ਤਾਹਾਂ ਹੁੰਦਾ ਗਾ ਤੇ ਲੱਕ ਤੋਂ ਹੇਠਾਂ ਹੁੰਦਾ। ਇਹਦੀ ਜਿਹੜੀ ਬੱਲੀ ਆ, ਜਿਹੜਾ ਸਿੱਟਾ, ਉਹ ਆਪਣੀ ਜਿਹੜੀ ਚੀਚੀ ਨਹੀਂ ਹੁੰਦੀ, ਐਡਾ ਕੀ ਹੁੰਦਾ, ਤਾਂ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਭੈੜੀ ਜਿਹੀ ਲੱਗਦੀ ਆ। ਕਿਉਂਕਿ ਦੋਸਤੋ ਇਹ ਵੈਰਾਈਟੀ ਦਾ ਕੱਦ ਵੀ ਬਹੁਤ ਛੋਟਾ ਹੁੰਦਾ, ਬੱਲੀ ਦਾ ਸਾਈਜ਼ ਵੀ ਬਹੁਤ ਛੋਟਾ ਹੁੰਦਾ, ਉੱਪਰੋਂ ਇਹ ਬੂਟਾ ਵੀ ਬਿਲਕੁਲ ਨਹੀਂ ਮਾਰਦੀ। ਇਸ ਕਰਕੇ ਜੇਕਰ ਤੁਸੀਂ ਪੰਦਰਾਂ ਨਵੰਬਰ ਤੋਂ ਬਾਅਦ ਇਸ ਦੀ ਬਿਜਾਈ ਕਰਦੇ ਹੋ, ਵੈਸੇ ਦੋਸਤੋ ਇਹ ਪਛੇਤੀ ਵੈਰਾਈਟੀ ਹੈ, ਇਸ ਦੀ ਜਿਹੜੀ ਬਿਜਾਈ ਆ ਪੰਦਰਾਂ ਨਵੰਬਰ ਤੋਂ ਬਾਅਦ ਹੀ ਕਰਨੀ ਆ ਤੇ ਪ੍ਰਤੀ ਏਕੜ ਆਪਾਂ ਸੱਠ ਕਿਲੋ ਬੀਜ ਪਾਉਣੀ ਪਾਉਣਾ। ਹਾਂ ਦੋਸਤੋ, ਸੱਠ ਕਿਲੋ ਤੋਂ ਲੈ ਕੇ ਸੱਤਰ ਕਿਲੋ ਤੱਕ ਆਪਾਂ ਇਸ ਦਾ ਬੀਜ ਪਾ ਸਕਦੇ ਹਾਂ। ਕਿਉਂ ਪਾਉਣਾ ਇੰਨਾ? ਕਿਉਂਕਿ ਇਹ ਬੂਟਾ ਬਿਲਕੁਲ ਵੀ ਨਹੀਂ ਮਾਰਦੀ। ਯਾਦ ਰਹੇ, ਵੈਰਾਈਟੀ ਬਹੁਤ ਜ਼ਿਆਦਾ ਪੁਰਾਣੀ ਹੈ, ਇਸ ਨੂੰ ਸਾਰੀਆਂ ਬਿਮਾਰੀਆਂ ਆਉਂਦੀਆਂ, ਜਿੰਨੀਆਂ ਵੀ ਉੱਲੀਆਂ ਸਾਰੀਆਂ ਐਚ ਡੀ ਅਠਾਈ ਇਕਵੰਜਾ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪੀਲੀ ਕੁੰਗੀ, ਭੂਰੀ ਕੁੰਗੀ ਦਾ ਅਟੈਕ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਦੋ ਤਿੰਨ ਫੰਗੀਸਾਈਡ ਵੀ ਇਹ ਲੈ ਜਾਂਦੀ ਆ। ਪਰੰਤੂ ਜੇਕਰ ਤੁਹਾਡੀ ਜ਼ਮੀਨ ਨੂੰ ਮੰਨ ਗਈ ਤਾਂ ਝਾੜ ਇਹ ਇੰਨਾ ਕੁ ਜ਼ਿਆਦਾ ਦੇਊਗੀ ਨਾ, ਤੁਸੀਂ ਐਂ ਕਹੋਗੇ ਯਾਰ ਜਿਵੇਂ ਤੂੜੀਆਂ ਟਰਾਲੀਆਂ ਭਰਦੇ ਆ ਨਾ, ਐਂ ਟਰਾਲੀਆਂ ਭਰੀ ਜਾਂਦੀ ਆ। ਤਾਂ ਦੋਸਤੋ ਇਸ ਵੈਰਾਈਟੀ ਨੂੰ ਤੁਸੀਂ ਪੰਦਰਾਂ ਨਵੰਬਰ ਤੋਂ ਲੈ ਕੇ ਪੂਰਾ ਨਵੰਬਰ ਮਹੀਨਾ ਲਗਾ ਸਕਦੇ ਹੋ ਜੇਕਰ ਬੰਪਰ ਝਾੜ ਚਾਹੀਦਾ। ਵੈਸੇ ਦੋਸਤੋ ਇਸ ਵੈਰਾਈਟੀ ਨੂੰ ਤੁਸੀਂ ਪੂਰਾ ਦਸੰਬਰ ਮਹੀਨਾ ਵੀ ਲਗਾ ਸਕਦੇ ਹੋ, ਪਰੰਤੂ ਦਸੰਬਰ ਮਹੀਨੇ ਵਿੱਚ ਆ ਕੇ ਇਸ ਦਾ ਝਾੜ ਘਟਣਾ ਹੀ ਘਟਣਾ, ਇਹ ਤੁਹਾਨੂੰ ਵੀ ਪਤਾ।
ਅੱਗੇ ਗੱਲ ਕਰਦੇ ਹਾਂ ਜੀ ਐਚ ਡੀ ਤੇਤੀ ਛਿਆਸੀ ਬਾਰੇ। ਇਹ ਨਵੀਂ ਵੈਰਾਈਟੀ ਹੈ, ਮੈਂ ਵੀ ਪਿਛਲੇ ਸਾਲ ਲਗਾਈ ਸੀ। ਤਾਂ ਐਚ ਡੀ ਤੇਤੀ ਛਿਆਸੀ ਨੂੰ ਆਪਾਂ ਪੱਚੀ ਛੱਬੀ ਨਵੰਬਰ ਤੱਕ ਬੜੇ ਆਰਾਮ ਨਾਲ ਲਗਾ ਸਕਦੇ ਹਾਂ। ਗੱਲ ਕਰੀਏ ਕੱਦ ਦੀ, ਤਾਂ ਜਿੰਨਾ ਕੱਦ ਆਪਣਾ ਡੀ ਬੀ ਡਬਲਯੂ ਤਿੰਨ ਸੌ ਸਤਾਈ ਦਾ ਹੁੰਦਾਗਾ, ਐਡਾ ਕੱਦ ਇਹਦਾ ਹੁੰਦਾਗਾ, ਡਿੱਗਦੀ ਬਿਲਕੁਲ ਨਹੀਂ, ਬੂਟਾ ਬਹੁਤ ਜ਼ਿਆਦਾ ਮਾਰਦੀ ਆ। ਪ੍ਰਤੀ ਏਕੜ ਚਾਲੀ ਕਿਲੋ ਬੀਜ ਬਹੁਤ ਆ, ਕਿਉਂਕਿ ਫੁਟਾਰਾ ਬਹੁਤ ਜ਼ਿਆਦਾ ਹੁੰਦਾਗਾ। ਦਾਣੇ ਇਸਦੇ ਮੋਟੇ ਤੇ ਭਾਰੇ ਹੁੰਦੇ ਆ। ਮੈਂ ਤੁਹਾਨੂੰ ਇਹ ਕਹਿ ਸਕਦਾ, ਹੁਣ ਤੱਕ ਜਿੰਨੀਆਂ ਵੀ ਵੈਰਾਈਟੀ ਰਿਲੀਜ਼ ਹੋਈਆਂ, ਸਾਰਿਆਂ ਨਾਲ ਜੇਕਰ ਭਾਰੇ ਦਾਣੇ ਕਿਸੇ ਵੈਰਾਈਟੀ ਦੇ ਹੈਗੇ ਆ ਤਾਂ ਉਹ ਐਚ ਡੀ ਤੇਤੀ ਛਿਆਸੀ ਦੀ ਆ। ਐਵਰੇਜ ਝਾੜ ਇਸ ਵੈਰਾਈਟੀ ਦਾ ਆਪਣਾ ਪੱਚੀ ਕੁਇੰਟਲ ਪ੍ਰਤੀ ਏਕੜ ਹੈ, ਯਾਨੀ ਕਿ ਸਾਢੇ ਬਾਹਠ ਮਣ ਪ੍ਰਤੀ ਏਕੜ, ਪਰੰਤੂ ਇਹ ਵੈਰਾਈਟੀ ਵੀ ਵੱਧ ਤੋਂ ਵੱਧ ਝਾੜ ਆ ਜਿਹੜਾ ਪਝੱਤਰ ਮਣ, ਯਾਨੀ ਕਿ ਤੀਹ ਕੁਇੰਟਲ ਤੱਕ ਦੇ ਸਕਦੀ ਹੈ। ਪਿਛਲੇ ਸਾਲ ਇਸ ਦਾ ਝਾੜ ਬਹੁਤ ਜ਼ਿਆਦਾ ਵਧੀਆ ਰਿਹਾ, ਰਿਕਾਰਡ ਤੋੜ ਰਿਹਾ, ਟੌਪ ਵਨ ਦੇ ਵਿੱਚ ਐਚ ਡੀ ਤੇਤੀ ਛਿਆਸੀ ਆਉਂਦੀ ਹੈ। ਅੱਗੇ ਗੱਲ ਕਰਾਂਗੇ ਨੰਬਰ ਤਿੰਨ ਤੇ, ਉਹੀ ਆਪਣੀ ਪੁਰਾਣੀ ਵੈਰਾਈਟੀ ਜਿਹੜੀ ਕਿ ਤੁਸੀਂ ਪੂਰਾ ਨਵੰਬਰ ਮਹੀਨਾ ਬੀਜ ਸਕਦੇ ਹੋ, ਆਪਣੀ ਡੀ ਬੀ ਡਬਲਯੂ ਇੱਕ ਸੌ ਸਤਾਸੀ। ਹਾਂ ਦੋਸਤੋ, ਇਸ ਦੇ ਬਾਰੇ ਮੈਂ ਬਹੁਤਾ ਕੁਝ ਤਾਂ ਨਹੀਂ ਕਹੂੰਗਾ, ਕਿਉਂਕਿ ਆਪਣੇ ਕਿਸਾਨ ਭਰਾ ਨੂੰ ਪਤਾ, ਬਹੁਤ ਜ਼ਿਆਦਾ ਕਿਸਾਨ ਭਰਾ ਇਸ ਨੂੰ ਮਿਕਸ ਕਰਕੇ ਲਗਾਉਂਦੇ ਆ ਡੀ ਬੀ ਡਬਲਯੂ ਦੋ ਸੌ ਬਾਈ ਨਾਲ, ਪਰੰਤੂ ਤੁਸੀਂ ਇਕੱਲੀ ਵੀ ਲਗਾ ਸਕਦੇ ਹੋ। ਪ੍ਰਤੀ ਏਕੜ ਆਪਾਂ ਚਾਲੀ ਕਿਲੋ ਤੋਂ ਵੱਧ ਬੀਜ ਨਹੀਂ ਪਾਉਣਾ ਅਤੇ ਜੇ ਕਿਸੇ ਵੈਰਾਈਟੀ ਨਾਲ ਮਿਕਸ ਕਰਕੇ ਲਗਾਉਣਾ, ਉਹ ਵੀ ਲਗਾ ਸਕਦੇ ਹੋ ਤੇ ਪੂਰਾ ਨਵੰਬਰ ਮਹੀਨਾ ਇਸ ਦੀ ਬਿਜਾਈ ਕਰ ਸਕਦੇ ਹੋ। ਝਾੜ ਇਸ ਦਾ ਰਿਕਾਰਡ ਤੋੜਾ ਮੈਂ ਨਹੀਂ ਦੱਸੂਗਾ, ਤੁਸੀਂ ਕਮੈਂਟ ਕਰਕੇ ਦੱਸੋਗੇ ਕਿ ਡੀ ਬੀ ਡਬਲਯੂ ਇੱਕ ਸੌ ਸਤਾਸੀ ਨੇ ਤੁਹਾਡੇ ਖੇਤਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਝਾੜ ਦਿੱਤਾ। ਗੱਲ ਕਰੀਏ ਐਚ ਡੀ ਅਠਾਈ ਇਕਵੰਜਾ ਦੀ, ਤਾਂ ਆਪਣੇ ਕਿਸਾਨ ਭਰਾ ਕਹਿੰਦੇ ਇਸ ਦੀ ਤੂੜੀ ਬਹੁਤ ਘੱਟ ਬਣਦੀ ਆ। ਜੇਕਰ ਤੁਹਾਨੂੰ ਤੂੜੀ ਵੀ ਚਾਹੀਦੀ ਆ ਤੇ ਨਾਲ ਝਾੜ ਵੀ ਵਧੀਆ ਚਾਹੀਦਾ, ਤਾਂ ਐਚ ਡੀ ਅਠਾਈ ਇਕਵੰਜਾ ਦੇ ਵਿੱਚ ਤੁਸੀਂ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਡੀ ਬੀ ਡਬਲਯੂ ਇੱਕ ਸੌ ਸਤਾਸੀ ਨੂੰ ਮਿਕਸ ਕਰਕੇ ਬਿਜਾਈ ਕਰ ਸਕਦੇ ਹੋ। ਤੁਹਾਨੂੰ ਝਾੜ ਵੀ ਵਧੀਆ ਮਿਲੂਗਾ, ਪਲੱਸ ਤੂੜੀ ਦਾ ਝਾੜ ਵੀ ਬਹੁਤ ਜ਼ਿਆਦਾ ਵਧੀਆ ਮਿਲੂਗਾ। ਮੈਂ ਉਮੀਦ ਕਰਦਾ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।